ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆ ਜਿਹੜੀ ਵੈਰਾਈਟੀ ਤੁਸੀਂ ਕਣਕ ਦੀ ਦੇਖ ਰਹੇ ਹੋ, ਇਹ ਹੈਗੀ ਆ dbw 371, ਜਿਹੜੀ ਕਿ ਹਰਿਆਣਾ ਕਰਨਾਲ ਯੂਨੀਵਰਸਿਟੀ ਦੁਆਰਾ ਇਸ ਵਾਰ ਬਿਜਾਈ ਕਰਵਾਈ ਗਈ ਹੈ। ਸੋ ਕਣਕ ਹੈ ਜਿਹੜੀ ਬਹੁਤ ਸੋਹਣੀ ਹੈ। ਯੂਨੀਵਰਸਿਟੀ ਦੇ ਦੱਸਣ ਦੇ ਅਨੁਸਾਰ ਇਹ ਕਣਕ 150 ਦਿਨ ਦਾ ਸਮਾਂ ਲੈਂਦੀ ਹੈ ਅਤੇ ਇਹਦਾ ਕੱਦ ਹੈ ਜਿਹੜਾ 100 ਸੈਂਟੀਮੀਟਰ ਦੱਸਦੀ ਹੈ। ਅਤੇ ਬਾਕੀ ਇਹਦੇ 1000 ਦਾਣੇ ਦਾ ਜਿਹੜਾ ਵਜਨ ਹੈ, ਉਹ 46 ਗ੍ਰਾਮ ਯੂਨੀਵਰਸਿਟੀ ਦੱਸਦੀ ਹੈ। ਸੋ ਇਹਦਾ ਝਾੜ ਆ ਜਿਹੜਾ ਯੂਨੀਵਰਸਿਟੀ ਹੈਕਟੇਅਰ ਦੇ ਵਿੱਚ 75 ਤੋਂ 87 ਕੁਆਂਟਲ ਪਰ ਹੈਕਟੇਅਰ ਦਾ ਦੱਸਦੀ ਆ, ਜਿਹੜਾ ਮਣਾਂ ਦੇ ਵਿੱਚ ਤਕਰੀਬਨ ਤਕਰੀਬਨ ਆਪਾਂ ਦੇਖੀਏ ਤਾਂ 75 ਤੋਂ 87 88 ਮਣ ਤੱਕ ਪਰ ਏਕੜ ਦਾ ਬਣਦਾ ਹੈ, ਜਿਹੜਾ ਕਿ ਬਹੁਤ ਜ਼ਿਆਦਾ ਹੈ। ਸੋ ਇੰਨਾ ਝਾੜ ਇਹ ਵੈਰਾਈਟੀ ਦੇ ਪਾਉਂਦੀ ਹੈ ਜਾਂ ਨਹੀਂ, ਇਹ ਆਉਣ ਵਾਲਾ ਟਾਈਮ ਦੱਸੇਗਾ ਜਦੋਂ ਕਣਕ ਕੱਟੀ ਜਾਊਗੀ। ਸੋ ਇੰਨਾ ਝਾੜ ਤਾਂ ਦੇਖੋ ਮੁਸ਼ਕਲ ਲੱਗਦਾ ਹੈ, 80 85 ਮਣ ਬਹੁਤ ਹੋ ਜਾਂਦਾ, ਪਰ ਕਣਕ ਬਹੁਤ ਸੋਹਣੀ ਆ, ਛਿੱਟਾ ਬਹੁਤ ਸੋਹਣਾ ਹੈ, ਮੋਟਾ ਲੰਬਾ ਛਿੱਟਾ ਹੈ, ਭਾਰੀ ਲੱਗਦਾ ਛਿੱਟਾ, ਵਜਨ 'ਚ ਲੱਗਦਾ। ਸੋ ਦੇਖਦੇ ਹਾਂ ਇਹ ਜਿਹੜੀ ਵੈਰਾਈਟੀ ਆ ਯੂਨੀਵਰਸਿਟੀ ਦੇ ਦੱਸਣ ਅਨੁਸਾਰ ਝਾੜ ਦੇ ਪਾਉਂਦੀ ਆ ਜਾਂ ਨਹੀਂ।